ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਨਾਵਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭੁਲਿਓ ਮਨ ਮਾਇਆ ਉਰਜਾਇਓ, ਜੋ ਜੋ ਕਰਮ ਕੀਓ ਲਾਲਚ ਲਗ। ਤਿਹ ਤਿਹ ਆਪ ਬੰਧਾਇਓ। ਭੁਲਿਓ ਮਨ ਮਾਇਆ ਉਰਜਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤੇ ਤੇ ਆਪ ਬੰਧਾਇਓ। ਰਹਾਉ। ਸਮਝ ਨ ਪਰੇ ਬਿਖੈ ਰਸ ਰਚਿਓ, ਜਸ ਹਰ ਕੋ ਵਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕੋ ਧਾਇਓ। ਰਤਨ ਰਾਮ ਕਟਹੀ ਕੀ ਪੀਤਰ, ਤਾ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੱਜ ਦੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 702 ਅਤੇ 703 ਅੰਗ ਦੇ ਉੱਤੇ ਸੁਭਾਏਮਾਨ ਜੈਤਸਰੀ ਮਹੱਲਾ ਨਵ, ਜੈਤਸਰੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਕੋਈ ਦੂਜਾ ਨਹੀਂ ਹੈ, ਇੱਕੋ ਹੀ ਹੈ ਪਰਮਾਤਮਾ। ਉਹਨੂੰ ਚਾਹੇ ਰਾਮ ਕਹੋ, ਅੱਲਾ ਕਹੋ, ਵਾਹਿਗੁਰੂ ਕਹੋ, ਭਗਵਾਨ ਕਹੋ, ਗੋਡ ਕਹੋ, ਮੁਰਾਰੀ ਕਹੋ, ਭਗਵੰਤ ਕਹੋ, ਜੋ ਮਰਜ਼ੀ ਨਾਂ ਨਾਲ ਉਹਨੂੰ ਅਸੀਂ ਯਾਦ ਕਰ ਸਕਦੇ ਹਾਂ। ਜਿਵੇਂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਆ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਸੇਵੈ ਗੁਸਈਆਂ, ਕੋਈ ਅੱਲਾ ਏ। ਕਹਿੰਦੇ ਰਾਮ ਕਹਿ ਲੋ ਚਾਹੇ ਵਾਹਿਗੁਰੂ ਕਹਿ ਲੋ, ਉਹ ਇੱਕੋ ਹੀ ਪਰਮਾਤਮਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹਦੇ ਦਰਸ਼ਨ ਕਦੋਂ ਹੁੰਦੇ ਐ, ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ। ਸਤਿਗੁਰੂ ਦੀ ਕਿਰਪਾ ਕਰਾਉਣ ਵਾਸਤੇ ਪਹਿਲਾਂ ਸਤਿਗੁਰੂ ਦੇ ਕੋਲ ਸਾਨੂੰ ਆਉਣਾ ਪੈਣਾ। ਜੇ ਬੰਦਾ ਕਹੇ ਕਿ ਮੈਂ ਘਰ ਬੈਠਾ, ਸਤਿਗੁਰੂ ਮੇਰੇ ਤੇ ਇਦਾਂ ਹੀ ਕਿਰਪਾ ਕਰ ਦੇਣ, ਕਹਿੰਦੇ ਇਸ ਤਰ੍ਹਾਂ ਕਿਰਪਾ ਨਹੀਂ ਹੋਣੀ।
ਅੱਜ ਦੇ ਸ਼ਬਦ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ ਕਿ ਪ੍ਰਮਾਤਮਾ ਨੂੰ ਛੱਡ ਕੇ ਜਦੋਂ ਤੁਸੀਂ ਗਲਤ ਰਸਤਿਆਂ ਤੇ ਚੱਲੋਗੇ, ਉਦੋਂ ਤੁਹਾਡਾ ਜੀਵਨ ਬਰਬਾਦ ਹੋ ਜਾਣਾ। ਭੁੱਲਿਓ ਮਨ ਮਾਇਆ ਉਰਝਾਇਓ। ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਮਝਾ ਰਹੇ ਆ ਸਾਨੂੰ ਕਿ ਭੁੱਲਿਓ ਮਨ ਮਾਇਆ ਉਰਝਾਇਓ। ਕਹਿੰਦੇ ਮਾਇਆ ਦੇ ਵਿੱਚ ਉਲਝ ਗਏ ਐ, ਆ ਮਨ ਤੂੰ ਉਸ ਪਰਮਾਤਮਾ ਨੂੰ ਕਿਉਂ ਭੁਲਾ ਬੈਠੇ ਐ? ਕਹਿੰਦੇ ਪੈਸੇ ਦੀ ਵੀ ਲੋੜ ਹੈ, ਜ਼ਮੀਨਾਂ ਜਾਇਦਾਦਾਂ ਦੀ ਵੀ ਲੋੜ ਹੈ, ਪਰ ਕਹਿੰਦੇ ਹਿਰਦੇ ਦੇ ਵਿੱਚ ਉਹ ਪਰਮਾਤਮਾ ਦੀ ਵੀ ਤੇ ਯਾਦ ਹੋਣੀ ਚਾਹੀਦੀ ਹੈ ਨਾ। ਭੁੱਲਿਓ ਮਨ ਮਾਇਆ ਉਰਝਾਇਓ। ਕਹਿੰਦੇ ਇਹ ਮਾਇਆ ਦੇ ਵਿੱਚ ਇੰਨਾ ਮਨ ਉਲਝ ਗਿਆ ਕਿ ਉਸ ਪਰਮਾਤਮਾ ਨੂੰ ਭੁਲਾ ਬੈਠਾ। ਜੋ ਜੋ ਕਰਮ ਕੀਓ ਲਾਲਚ ਲੱਗ, ਤੇਹ ਤੇਹ ਆਪ ਬੰਧਾਇਓ। ਕਹਿੰਦੇ ਜਿਹੜੇ ਕਰਮ ਤੁਸੀਂ ਕਰ ਰਹੇ ਹੋ ਨਾ ਲਾਲਚ 'ਚ ਲੱਗ ਕੇ, ਮੈਨੂੰ ਆ ਵੀ ਮਿਲ ਜੇ ਲਾਲਚ 'ਚ, ਆ ਵੀ ਮਿਲ ਜੇ, ਤੇਹ ਤੇਹ ਆਪ ਬੰਧਾਇਓ। ਕਹਿੰਦੇ ਓਨਾ ਹੀ ਉਹਦੇ ਵਿੱਚ ਆਪ ਤੁਸੀਂ ਖੱਚਤ ਹੋ ਰਹੇ ਹੋ। ਲਾਲਚ ਇੰਨਾ ਮਾੜਾ ਹੈ। ਗੁਰੂ ਸਾਹਿਬ ਨੇ ਕਿਹਾ ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੇ। ਕਹਿੰਦੇ ਅੰਨੇ ਮਨੁੱਖ ਹੋ ਤੁਸੀਂ ਜਿਹੜੇ ਲਾਲਚ 'ਚ ਪੈ ਗਏ। ਲਾਲਚ ਛੋਡੋ ਅੰਨੇ ਹੋ, ਲਾਲਚ ਦੁੱਖ ਭਾਰੇ। ਕਹਿੰਦੇ ਇਹ ਬਹੁਤ ਵੱਡਾ ਦੁੱਖ ਹੈ, ਇਹਦੇ ਵਰਗਾ ਦੁੱਖ ਨਹੀਂ ਹੋਣਾ ਜਿਹੜਾ ਲਾਲਚੀ ਹੈ। ਲਾਲਚੀ ਬੰਦੇ ਨੂੰ ਗੁਰੂ ਸਾਹਿਬ ਕਹਿੰਦੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਕਹਿੰਦੇ ਇਹ ਤੇ ਕੁੱਤੇ ਵਰਗਾ ਹੋ ਜਾਂਦਾ। ਆ ਮਨ ਨੂੰ ਕਹਿ ਰਹੇ ਆ, ਕਹਿੰਦੇ ਜਿਹੜੇ ਕਰਮ ਤੁਸੀਂ ਲਾਲਚ 'ਚ ਲੱਗ ਕੇ ਕਰ ਰਹੇ ਹੋ ਇਹ ਮਾੜੇ ਨੇ, ਪਰਮਾਤਮਾ ਦੇ ਕੋਲ ਆਓ। ਜੇ ਲਾਲਚ ਕਰਨਾ ਤਾਂ ਕਹਿੰਦੇ ਪਰਮਾਤਮਾ ਦੇ ਨਾਮ ਦਾ ਕਰੋ। ਜਿਵੇਂ ਬਾਬਾ ਫਰੀਦ ਸਾਹਿਬ ਜੀ ਦੀ ਮਾਂ ਉਹਨਾਂ ਨੂੰ ਲਾਲਚ ਦੇ ਵਿੱਚ ਪਰਮਾਤਮਾ ਦੇ ਨਾਲ ਜੋੜਤਾ। ਉਹਦੀ ਮਾਂ ਨੇ ਸ਼ੱਕਰ ਦੇ ਲਾਲਚ ਦੇ ਵਿੱਚ ਲਿਆ ਕੇ ਪਰਮਾਤਮਾ ਦੇ ਵਿੱਚ ਅਭੇਦ ਕਰਤਾ। ਇੱਕ ਦਿਨ ਬਾਬਾ ਫਰੀਦ ਸਾਹਿਬ ਜੀ ਨੂੰ ਕਹਿਣਾ ਪਿਆ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੂਜਨ ਤੁਧ। ਸਾਰੇ ਚੀਜ਼ਾਂ ਸਾਰੀਆਂ ਮਿੱਠੀਆਂ ਨੇ, ਸ਼ੱਕਰ ਵੀ ਮਿੱਠੀ ਹੈ, ਖੰਡ ਵੀ ਮਿੱਠੀ ਹੈ, ਮਿਸ਼ਰੀ ਵੀ ਮਿੱਠੀ ਹੈ, ਸ਼ਹਿਦ ਵੀ ਮਿੱਠਾ ਹੈ, ਤੇ ਕਹਿੰਦੇ ਮਾਝਾ ਦੁੱਧ ਵੀ ਮਿੱਠਾ ਹੈ, ਪਰ ਕਹਿੰਦੇ ਜੇ ਇਹਨਾਂ ਤੋਂ ਵੀ ਮਿੱਠਾ ਉਹ ਹੈ ਪਰਮਾਤਮਾ ਦਾ ਨਾਮ। ਕਹਿੰਦੇ ਇਹ ਪਰਮਾਤਮਾ ਦੇ ਨਾਮ ਦੇ ਵਿੱਚ ਲੱਗ ਜਾਓ। ਆਹ ਸਾਰੀਆਂ ਚੀਜ਼ਾਂ ਜੋ ਸੰਸਾਰ 'ਚ ਦਿਸ ਰਿਹਾ, ਕਹਿੰਦੇ ਸਾਰੀਆਂ ਮਿੱਠੀਆਂ ਲੱਗਦੀਆਂ ਨੇ, ਪਰ ਕਹਿੰਦੇ ਇਹਨਾਂ ਸਾਰੀਆਂ ਤੋਂ ਉੱਪਰ ਹੈ ਜੇ ਮਿੱਠਾ ਹੈ ਤਾਂ ਉਹ ਹੈ ਪਰਮਾਤਮਾ ਦਾ ਨਾਮ। ਰਹਾਉ।
ਸਮਝ ਨਾ ਪਰੇ ਬਿਖੈ ਰਸ ਰਚਿਓ, ਜਸ ਹਰ ਕੋ ਵਿਸਰਾਇਓ। ਕਹਿੰਦੇ ਇਹ ਮੈਨੂੰ ਆਪਣੇ ਆਪ ਨੂੰ ਅਜੇ ਤੱਕ ਸਮਝ ਨਹੀਂ ਲੱਗੀ ਕਿ ਮੈਂ ਬਿਖੈ ਜ਼ਹਿਰ ਦੇ ਰਸਾਂ ਦੇ ਵਿੱਚ ਖੱਚਤ ਹੁੰਦਾ ਜਾ ਰਿਹਾ। ਜਸ ਹਰ ਕੋ ਵਿਸਰਾਇਓ, ਪਰਮਾਤਮਾ ਦਾ ਜਿਹੜਾ ਜਸ ਹੈ ਉਹਨੂੰ ਮੈਂ ਭੁਲਾ ਬੈਠਿਆ ਆਪਣੇ ਹਿਰਦੇ ਦੇ ਵਿੱਚੋਂ। ਸਮਝ ਨਾ ਪਰੇ ਬਿਖੈ ਰਸ ਰਚਿਓ। ਬਿਖੈ ਜ਼ਹਿਰ ਨੂੰ ਕਹਿੰਦੇ ਆ, ਰਸ ਜਿਹੜੇ ਸਾਨੂੰ ਪਰਮਾਤਮਾ ਦੇ ਨਾਲ ਤੋੜ ਦਿੰਦੇ ਆ। ਨਾ ਜ਼ਮੀਨ ਮਾੜੀ ਹੈ, ਨਾ ਪੈਸਾ ਮਾੜਾ, ਨਾ ਸੋਨਾ ਮਾੜਾ, ਨਾ ਚਾਂਦੀ ਜਵਾਹਰਾਤ ਮਾੜੇ ਨੇ, ਪਰ ਜਿਹੜੀਆਂ ਚੀਜ਼ਾਂ ਸਾਨੂੰ ਪਰਮਾਤਮਾ ਤੋਂ ਤੋੜ ਦੇਣ ਉਹ ਫਿਰ ਸਾਰੀਆਂ ਹੀ ਮਾੜੀਆਂ ਹੁੰਦੀਆਂ ਨੇ। ਗੁਰੂ ਸਾਹਿਬ ਕਹਿੰਦੇ ਤੁਸੀਂ ਤੇ ਰਸਾਂ 'ਚ ਖੱਚਤ ਹੋ ਗਏ ਹੋ, ਪਰਮਾਤਮਾ ਦਾ ਨਾਮ ਭੁੱਲ ਚੁੱਕੇ ਹੋ। 9 ਤਰ੍ਹਾਂ ਦੇ ਰਸਾਂ ਦੇ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਗੱਲ ਕੀਤੀ ਹੈ। ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਕਹਿੰਦੇ ਜਦੋਂ ਇੰਨੇ ਰਸ ਤੈਨੂੰ ਚਿੰਬੜ ਗਏ, ਹੁਣ ਪਰਮਾਤਮਾ ਦਾ ਨਾਮ ਬਹੁਤ ਔਖਾ ਹੈ ਕਹਿੰਦੇ ਜਪਣਾ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕੋ ਧਾਇਓ। ਕਹਿੰਦੇ ਪਰਮਾਤਮਾ ਨੂੰ ਆਪਣੇ ਨਾਲ ਜਾਣਿਆ ਹੀ ਨਹੀਂ ਕਦੇ, ਬਸ ਜੰਗਲਾਂ ਦੇ ਵਿੱਚ ਗਏ ਆ ਕਿ ਜੰਗਲਾਂ 'ਚ ਜਾ ਕੇ ਭਾਲ ਲਈਏ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਕਹਿੰਦੇ ਆਪਣੇ ਨਾਲ ਤੇ ਜਾਣਿਆ ਹੀ ਨਹੀਂ ਪਰਮਾਤਮਾ ਨੂੰ, ਕਿੱਥੇ ਭਾਲਦੇ ਰਹੇ। ਬਨ ਖੋਜਨ ਕੋ ਧਾਇਓ, ਖੋਜਣਾ ਤੇ ਆਪਣੇ ਅੰਦਰ ਸੀ ਬੰਦੇ, ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਖੋਜਣਾ ਤੇ ਆਪਣਾ ਮਨ ਸੀ, ਖੋਜਣਾ ਤੇ ਆਪਣਾ ਦਿਲ ਸੀ, ਪਰ ਕਹਿੰਦੇ ਤੂੰ ਜੰਗਲਾਂ ਨੂੰ ਖੋਜਦਾ ਰਿਹਾ, ਜੰਗਲਾਂ ਦੇ ਵਿੱਚੋਂ ਕਹਿੰਦੇ ਰੱਬ ਨਹੀਂ ਮਿਲਣਾ, ਜੰਗਲਾਂ ਦੇ ਵਿੱਚੋਂ ਕੰਡੇ ਵੱਜਣਗੇ ਤੇਰੇ ਪੈਰਾਂ ਦੇ ਵਿੱਚ, ਹੋਰ ਨਹੀਂ ਕੁਝ ਮਿਲਣਾ। ਕਹਿੰਦੇ ਰਤਨ ਰਾਮ ਘਟ ਹੀ ਕੇ ਭੀਤਰ, ਤਾ ਕੋ ਗਿਆਨ ਨਾ ਪਾਇਓ। ਹੁਣ ਬੰਦਾ ਕਹਿੰਦਾ ਮੇਰੇ ਕੋਲੇ ਰਤਨ ਨੇ, ਮੇਰੇ ਕੋਲੇ ਹੀਰੇ ਨੇ, ਮੇਰੇ ਕੋਲੇ ਜਵਾਹਰਾਤ ਨੇ, ਪਰ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਰਤਨ ਰਾਮ ਘਟ ਹੀ ਕੇ ਭੀਤਰ, ਕਹਿੰਦੇ ਰਤਨਾਂ ਤੋਂ ਵੀ ਮਹਿੰਗਾ ਇਹ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਤੇਰੇ ਹਿਰਦੇ ਦੇ ਵਿੱਚ ਹੈ। ਗੁਰਬਾਣੀ ਦੇ ਵਿੱਚੋਂ ਸ਼ਬਦ ਅਸੀਂ ਪੜ੍ਹਦੇ ਹਾਂ, ਗੁਰੂ ਸਾਹਿਬ ਕਹਿੰਦੇ ਆ ਜੇ ਪ੍ਰਮਾਤਮਾ ਨੂੰ ਮਿਲਣਾ ਕਿਸੇ ਦਾ ਦਿਲ ਨਾ ਤੋੜ ਦੇ, ਜੇ ਕਿਸੇ ਦਾ ਦਿਲ ਤੋੜਤਾ ਭਾਵ ਕਿ ਰੱਬ ਤੋੜਤਾ ਤੈਨੇ। ਗੁਰੂ ਸਾਹਿਬ ਕਹਿੰਦੇ ਸਭਨਾ ਮਨ ਮਾਣਕ, ਮਾਣਕ ਕਹਿੰਦੇ ਆ ਹੀਰੇ ਮੋਤੀਆਂ ਨੂੰ, ਕਹਿੰਦੇ ਸਾਰਿਆਂ ਦੇ ਮਨ ਹੀਰੇ ਮੋਤੀਆਂ ਵਰਗੇ ਐ। ਸਭਨਾ ਮਨ ਮਾਣਕ ਠਾਹਣ ਮੋਲ ਮਚਾਂਗਵਾ, ਜੇ ਤਉ ਪ੍ਰਿਆ ਦੀ ਸਿੱਕ ਹਿਆਓ ਨ ਠਾਹੇ ਕਹੀਦਾ। ਕਹਿੰਦੇ ਜੇ ਪਰਮਾਤਮਾ ਦੇ ਦਰਸ਼ਨ ਕਰਨੇ ਨੇ ਕਿਸੇ ਦਾ ਦਿਲ ਨਾ ਤੋੜ ਦੇ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਰਤਨ ਰਾਮ ਘਟ ਹੀ ਕੇ ਭੀਤਰ।
ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਉਹ ਰਾਮ ਜਿਹੜਾ ਰਤਨਾਂ ਤੋਂ ਵੀ ਮਹਿੰਗਾ ਹੈ, ਉਹ ਤੇ ਤੇਰੇ ਹਿਰਦੇ 'ਚ ਹੀ ਬੈਠਾ। ਤਾ ਕੋ ਗਿਆਨ ਨਾ ਪਾਇਓ, ਕਹਿੰਦੇ ਇਹਦੇ ਕੋਲੋਂ ਗਿਆਨ ਅਜੇ ਪਾਏ ਨਹੀਂ, ਕਿ ਭਾਵ ਕਿ ਅਸੀਂ ਆਪਣੇ ਆਪ ਨੂੰ ਅਜੇ ਵੇਖਿਆ ਹੀ ਨਹੀਂ, ਅਸੀਂ ਬਾਹਰੇ ਵੇਖਦੇ ਰਹੇ, ਆਪਣੇ ਆਪ ਨੂੰ ਵੇਖਿਆ ਹੀ ਨਹੀਂ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾ, ਉਹਦੇ ਭਜਨ ਤੋਂ ਬਿਨਾ ਆ ਜਿਹੜਾ ਸਮਾਂ ਲੰਘਦਾ ਜਾ ਰਿਹਾ ਹੈ, ਬਿਨ ਬਿਰਥਾ ਜਨਮ ਗਵਾਇਓ, ਕਹਿੰਦੇ ਸਾਰੇ ਦਾ ਸਾਰਾ ਜਨਮ ਬੇਅਰਥ ਗਵਾ ਲਿਆ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਜਾ ਰਿਹਾ। ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਕਹਿੰਦੇ ਜਿਵੇਂ ਪਸ਼ੂ ਪੇਟ ਭਰ ਭਰ ਕੇ ਖਾ ਕੇ ਸੌਂ ਜਾਂਦੇ ਆ, ਇਸੇ ਤਰ੍ਹਾਂ ਕਹਿੰਦੇ ਪੇਟ ਭਰ ਭਰ ਕੇ ਖਾ ਕੇ ਤੂੰ ਸੌਂ ਗਿਆ। ਕਹਿੰਦੇ ਤੇਰੇ 'ਚ ਤੇ ਉਹਦੇ 'ਚ ਫਰਕ ਕੀ ਹੈ? ਫਰਕ ਅਸੀਂ ਨੇ ਜੇ ਬਣਾਉਣਾ ਤਾਂ ਖਾਣਾ ਖਾਣਾ ਨਹੀਂ ਛੱਡਣਾ, ਪਾਣੀ ਪੀਣਾ ਨਹੀਂ ਛੱਡਣਾ, ਪਰ ਗੁਰੂ ਸਾਹਿਬ ਕਹਿੰਦੇ ਨਾਲ ਨਾਲ ਉਸ ਭਗਵੰਤ, ਉਸ ਪਰਮਾਤਮਾ ਨੂੰ ਵੀ ਤੇ ਚੇਤੇ ਕਰੋ ਨਾ। ਜੇ ਉਹਨੂੰ ਚੇਤੇ ਨਹੀਂ ਕੀਤਾ, ਭਾਵ ਕਿ ਤੁਹਾਡਾ ਜਨਮ ਬੇਅਰਥ ਜਾ ਰਿਹਾ। ਰਤਨ ਰਾਮ ਘਟ ਹੀ ਕੇ ਭੀਤਰ, ਤਾ ਕੋ ਗਿਆਨ ਨਾ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।